ਆਪੇ ਸਾਹ ਆਵੇ ਕਿ ਨਾ ਆਵੇ। ਅਸੀਂ ਇੱਕਦਮ ਵੀ ਆਦਮੀ ਆਪੇ ਸਾਹ ਆਵੇ ਕਿ ਨਾ ਆਵੇ। ਅਸੀਂ ਇੱਕਦਮ ਵੀ ਆਦਮੀ, ਸਾਡੇ ਕੋਲ ਇੱਕੋ ਹੀ ਸਾਹ ਹੈ। ਲਾਵੋ ਆਪਣੀ ਚਰਨੀ। ਜਨਮ ਜਨਮਾਂਤਰਾਂ ਦਾ ਜੋ ਦੌਰ ਸਾਡੇ ਨਾਲ ਚੱਲ ਰਿਹਾ ਹੈ।
ਗੁਰ ਪਰਮ ਚੁਕਾਇਆ, ਨਾ ਕੋਈ ਮਰੇ ਨਾ ਆਵੇ। ਹੁਕਮ ਅਪਾਰ ਏਕੋ ਰਚਾ। ਆਵਤ ਜਾਵਤ ਹੁਕਮ ਅਪਾਰ। ਆਵਤ ਜਾਵਤ ਹੁਕਮ ਅਪਾਰ। ਆਵਤ ਜਾਵਤ ਹੁਕਮ ਅਪਾਰ।
ਬੰਸਲ ਮੋਰੋ ਉੱਪਰ।
ਆਈ ਆਗਿਆ, ਆਈ ਆਗਿਆ ਤਨ ਜਿਸ ਬਖਰੀ ਕੋ ਤੁਮ ਆਏ। ਕਿਤ ਹੀ ਨ ਲੇਖੈ। ਮਿਰਤ ਮੰਡਲ ਜਗ ਸਾਜਿਆ, ਜਿਉ ਬਾਲੂ ਕਰਬਾਰੇ। ਸੁਣ ਮੇਰੀ ਮਨਸਾ ਮਨੇ ਮਾਹੇ, ਸਤ ਦੇਖ ਵਿਚਾਰ।
ਦੇਖੋ ਮੜਿਆ ਯਾਰ।
ਕਰ ਚੰਦ ਸਾਹਿਬ ਵਿੱਚ ਦੁਨੀਆ।
ਤੈਨ ਦੀਵਾ ਕਿਉ ਜਲੈ ਵਿੱਚ ਦੁਨੀਆ ਸਭ ਵਿੱਚ ਦੁਨੀਆ ਸਭ ਸੇਨ ਪਾਈਐ ਵਿੱਚ ਦੁਨੀਆ ਸਭ ਵਿੱਚ ਦੁਨੀਆ ਸਭ ਇਤ ਤਨ ਲਾਗੈ ਲਾਗੈ ਪਾਣੀਆਂ, ਸੁਖ ਹੋਵੇ ਸੇਵ ਕਮਾਣੀਆਂ, ਸਭ ਦੁਨੀਆ ਆਵਣ ਜਾਣੀਆਂ, ਸਭ ਦੁਨੀਆ ਸਭ ਦੁਨੀਆ। ਬਿਨ ਸਤ ਬਾਰ ਨਾ।
ਵੇਦ ਪੁਰਾਣ ਗੁਰੂ ਸਾਹਿਬਾਨ ਸਾਰ ਕੱਢ ਕੇ ਪਹਿਲਾ ਸੁੱਖ ਨਿਰੋਗੀ ਕਾਇਆ। ਬੰਦਾ ਨਿਰੋਗ ਹੋਣਾ ਚਾਹੀਦਾ, ਨਹੀਂ ਤੇ ਕਿਸੇ ਸੁੱਖ ਦਾ ਕੋਈ ਕੰਮ ਨਹੀਂ ਆਉਂਦਾ। ਪਹਿਲਾ ਸੁੱਖ ਨਿਰੋਗੀ ਕਾਇਆ, ਦੂਸਰਾ ਸੁੱਖ ਘਰ ਮੇ ਮਾਇਆ, ਤੀਸਰਾ ਸੁੱਖ ਸੁਲੱਖਣਾ ਨਾਰੀ, ਚੌਥਾ ਸੁੱਖ ਪੁੱਤਰ ਆਗਿਆਕਾਰੀ, ਪੰਜਵਾਂ ਸੁੱਖ ਰਾਜ ਮੈਂ ਪਾਸਾ, ਛੇਵਾਂ ਸੁੱਖ ਰਾਜ ਘਰ ਵਾਸਾ, ਸੱਤਵਾਂ ਸੁੱਖ ਬ੍ਰਹਮ ਕੀ ਆਸਾ। ਪਰਿਵਾਰ ਬੁਨਿਆਦ ਹੈ ਸਮਾਜ ਦੀ, ਤੇ ਪਰਿਵਾਰ ਦੀ ਬੁਨਿਆਦ ਸੁਲੱਖਣਾ ਨਾਰੀ। ਗੁਰੂ ਸਾਹਿਬ ਲਿਖਦੇ ਆ ਕਿ ਭਾਵਾਂ ਮਾਤਾ ਦਾ ਰੋਲ ਹੋਵੇ, ਭੈਣ ਦਾ ਰੋਲ ਹੋਵੇ, ਕੋਈ ਬੰਦਾ ਕੁਝ ਵੀ ਹਾਸਲ ਨਹੀਂ ਕਰ ਸਕਦਾ ਜਦ ਤੱਕ ਉਹਦੇ ਸਿਰ ਦੇ ਉੱਤੇ ਮਾਂ ਦਾ ਆਸ਼ੀਰਵਾਦ ਨਾ ਹੋਵੇ। ਇਸ ਕਰਕੇ ਜਦੋਂ ਕੀਰਤੀ ਦੇਖਦਾ ਮੈਂ ਧੀਮਾਨ ਪਰਿਵਾਰ ਦੀ, ਫੁੱਲਾਂ ਦੀ ਖੁਸ਼ਬੂ ਹਵਾ ਤੋਂ ਵਿਪਰੀਤ ਨਹੀਂ ਜਾਂਦੀ ਸਾਧ ਸੰਗਤ ਜੀ, ਲੇਕਿਨ ਮਾਨਵੀ ਗੁਣਾਂ ਦੀ ਖੁਸ਼ਬੂ, ਮਨੁੱਖੀ ਗੁਣਾਂ ਦੀ ਖੁਸ਼ਬੂ ਚਾਰੋਂ ਦਿਸ਼ਾਵਾਂ ਦੇ ਵਿੱਚ ਫੈਲਦੀ ਹੈ ਔਰ ਰਹਿੰਦੀ ਹੈ, ਆਦਿ ਕਾਇਨਾਤ ਤੱਕ ਰਹਿੰਦੀ ਹੈ। ਕੋਇਲ ਕੂਕ ਨਾਲ, ਪੇੜ ਫਲ ਨਾਲ, ਖੇਤ ਉਪਜ ਨਾਲ, ਬੰਦਾ ਆਪਦੇ ਕਰਮ ਨਾਲ। ਤੇ ਕਰਮ ਕਿਸੇ ਦਾ ਮੁਹਤਾਜ ਨਹੀਂ, ਕੋਈ ਉੱਚਾ ਨਹੀਂ, ਕੋਈ ਨੀਵਾਂ ਨਹੀਂ, ਕੋਈ ਜਨਮ ਨਾਲ ਨਹੀਂ। ਕਮਲ ਦਾ ਫੁੱਲ ਕਿੱਚੜ ਚੁਗਦਾ ਹੈ, ਲੇਕਿਨ ਆਪਣੇ ਗੁਣਾਂ ਖਾਤਰ ਪਰਮਾਤਮਾ ਸ੍ਰੀ ਹਰੀ ਦੇ ਸੀਸ ਦੇ ਉੱਤੇ ਚੜ੍ਹਦਾ ਹੈ। ਨਾ ਜਨਮ ਨਾਲ, ਇਨਸਾਨ ਕਰਮ ਨਾਲ। ਤੇ ਜਦੋਂ ਕਰਮਾਂ ਦੀ ਗੱਲ ਆਉਂਦੀ ਹੈ, ਉਦੋਂ ਨਫੇ ਨੁਕਸਾਨ ਦੀ ਵੀ ਗੱਲ ਆਉਂਦੀ ਹੈ।